20 ਦਿਨ ਦਾ ਟਾਈਮ ਬਾਕੀ ਸਿਰਫ ਸਿਰਫ ਤੇ ਸਿਰਫ 20 ਦਿਨ ਦਾ ਟਾਈਮ ਸੜ ਕੋ ਰਹਿ ਗਿਆ ਕਣਕਾਂ ਬੀਜਣ ਦੇ ਲਈ ਜੇ ਹੁਣ ਕਣਕਾਂ ਨਾ ਬੀਜੀਆਂ ਗਈਆਂ ਤੇ ਬਹੁਤ ਐਸਾ ਕਿਸਾਨ ਆ ਜਿਨ੍ਹਾਂ ਦੀਆਂ ਜ਼ਮੀਨਾਂ ਵਿਕ ਜਾਂਦੀਆਂ ਹਜ਼ਾਰਾਂ ਏਕੜ ਅਜੇ ਬਾਕੀ ਆ ਬੋਣ ਵਾਲੇ ਇੱਕ ਸੰਪਰਤਾ ਵਾਲਾ ਇੱਕ ਸੰਸਥਾ ਇਹ ਕੰਮ ਨਹੀਂ ਕਰ ਸਕਦੀ ਸੋ ਹੱਥ ਜੋੜ ਕੇ ਤੁਹਾਡੇ ਤੱਕ ਅਪੀਲ ਕਰ ਰਿਆਂ ਕਿਉਂਕਿ ਤੁਸੀਂ ਜੋਰ ਲਾਤਾ ਸੀ ਉਦੋਂ ਜਦੋਂ ਮੀਂਹ ਪੈਂਦੇ ਸੀ ਤੁਸੀਂ ਆਪਣੀਆਂ ਜੇਬਾਂ ਵਿੱਚੋਂ ਪੈਸੇ ਕੱਢ-ਕੱਢ ਕੇ ਇਕੱਠੇ ਕੀਤੇ ਦਿੱਤੇ ਤਾਂ ਅੱਜ ਤੁਹਾਡਾ ਫਰਜ਼ ਬਣਦਾ ਕਿ ਉਹ ਪੈਸਾ ਸਹੀ ਜਗ੍ਹਾ ਲੱਗੇ ਮੈਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਸੰਪਰਤਾਵਾਂ ਦਾ ਉਹਨਾਂ ਮਹਾਂਪੁਰਸ਼ਾਂ ਦਾ ਉਹਨਾਂ ਸੰਸਥਾਵਾਂ ਦਾ ਜਿਨ੍ਹਾਂ ਨੇ ਬੰਨ ਬੰਨੇ ਆ ਅੱਜ ਉਹਨਾਂ ਕਰਕੇ ਅਸੀਂ ਉਸ ਉਹ ਜ਼ਮੀਨਾਂ ਬੋਹਣ ਜੋਗੇ ਹੋਏ ਹਾਂ ਪਹਿਲੀ ਗੱਲ ਤੇ ਇਹ ਇਹ ਗੱਲ ਬੜੀ ਜ਼ਰੂਰੀ ਏ ਉਨਾ ਦਾ ਧੰਨਵਾਦ ਕਰਨਾ ਪੈਂਦਾ ਪਰ ਹਜੇ ਵੀ ਕੰਮ ਬਹੁਤ ਬਾਕੀ ਆ ਹਜ਼ਾਰਾਂ ਏਕੜ ਬਾਕੀ ਆ ਔਰ ਮੈਂ ਤੁਹਾਡੇ ਅੱਗੇ ਉਹ ਨਾਮ ਦੇਣ ਲੱਗਾ ਉਹਨਾਂ ਪਿੰਡਾਂ ਦੇ ਨਾਮ ਦੇਣ ਲੱਗਾ ਜਿੱਥੇ ਇਹ ਕੰਮ ਹੋਣਾ ਤਾਂ ਮੈਂ ਹੋਪ ਕਰਦਾ ਕਿ ਤੁਸੀਂ ਇਹ ਮੈਸੇਜ ਉਹਨਾਂ ਤੱਕ ਪਹੁੰਚਾ ਦੋਗੇ ਜਿਹੜੇ ਸਾਨੂੰ ਮਦਦ ਪਹੁੰਚਾ ਸਕਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਉਸ ਉੱਥੇ ਬੈਠੇ ਮਿਹਨਤਾਂ ਕਰ ਰਹੇ ਆ ਦਿਨ ਰਾਤ ਇੱਕ ਕਰ ਰਹੇ ਆ ਉਹਨਾਂ ਤੱਕ ਬਣਦਾ ਡੀਜ਼ਲ ਜਿੰਨੇ ਟਰੈਕਟਰ ਵੱਧ ਵੱਧ 50 ਸੱਕ ਨੇ ਆ 50 ਸੱਕਦੇ ਆ ਹੁਣ ਟਾਈਮ ਆ 20 ਦਿਨ ਦਾ ਟਾਈਮ ਮੈਂ ਇਸ ਲਈ ਅਪੀਲ ਕਰ ਰਿਹਾ ਮੁੰਡਾ ਪਿੰਡ 3300 ਏਕੜ ਵਾਉਣ ਵਾਲਾ ਇਹ ਉਹ ਜਗਾ ਪਤੂਂਦੇ ਪਿੰਡ ਤੋਂ ਲੈ ਕੇ ਕਰਕੇ ਤੱਕ 18000 ਏਕੜ ਜਿੱਥੇ ਤਬਾਹ ਹੋਇਆ ਵਾਉਣ ਵਾਲਾ ਜੋਲ ਪਿੰਡ ਕਲੇਰ ਢਾਈ ਵਾਲਾ ਗੁੱਜਰਪੁਰ ਇਹ ਸਾਰੀ ਜ਼ਮੀਨ ਬਹੁਤ ਵੱਡੀ ਆ ਹਾਥ ਜੋੜ ਕੇ ਅਪੀਲ ਕਰਦਾ ਜਿੰਨਾ ਵੀ ਤੁਸੀਂ ਜੋਰ ਲਾ ਸਕਦੇ ਲਾ ਦਿਓ ਇਹ ਉਹ ਕਿਸਾਨ ਨੇ ਕਿਸੇ ਕੋ 1 ਏਕੜ ਕਿਸੇ ਕੋ 3 ਏਕੜ ਕਿਸੇ ਕੋ 5 ਏਕੜ ਅਸੀਂ ਸ਼ੁਰੂ ਕੀਤਾ ਸੀ ਕਿ ਭਾਈ ਜਿੱਤ ਉਹ 1 ਏਕੜ ਆ ਉੱਥੋਂ ਸ਼ੁਰੂ ਕਰਾਂਗੇ 3 ਏਕੜ ਤੇ ਜਾਵਾਂਗੇ 5 ਤੇ 7 ਤੇ ਫਿਰ 10 ਤੇ ਫਿਰ ਵੱਡਾ ਪਰ ਗੱਲ ਆਇਆ 20 ਦਿਨ ਦਾ ਟਾਈਮ ਰਹਿ ਗਿਆ ਟਾਈਮ ਬਹੁਤ ਘੱਟ ਰਹਿ ਗਿਆ ਕੰਮ ਬਹੁਤ ਜ਼ਿਆਦਾ ਜਿੰਨਾ ਹੋਣ ਜ਼ੋਰ ਲਾ ਸਕਦੇ ਆ ਲਾ ਦिए ਬਾਅਦ ਵਿੱਚ ਅੱਗੇ ਆਉਣ ਦਾ ਹੈਲਪ ਕਰਨ ਦਾ ਕੋਈ ਫਾਇਦਾ ਨਹੀਂ ਮੈਂ ਤੁਹਾਡੇ ਤਾਂ ਕੀ ਗੱਲ ਰੱਖਣ ਲੱਗਾ ਤੁਸੀਂ ਇਹਨਾਂ ਕਿਸਾਨਾਂ ਦੀ ਅੱਜ ਮਦਦ ਕਰਤੀ ਇਹਨਾਂ ਦੀਆਂ ਕਣਕਾਂ ਵੀ ਜੀਤੀਆਂ ਤੁਸੀਂ ਇਹਨਾਂ ਨੂੰ ਪੈਰਾਂ ਤੇ ਖੜੇ ਕਰ ਦੋਗੇ ਕੱਲ ਇਹ ਆਪਣੇ ਘਰ ਵੀ ਪਾਲਣਗੇ ਆਪਣੇ ਬੱਚਿਆਂ ਨੂੰ ਪੜਾ ਵੀ ਲੈਣਗੇ ਜੇ ਅੱਜ ਇਹਨਾਂ ਦੀਆਂ ਜ਼ਮੀਨਾਂ ਵੇਚ ਗਈਆਂ ਨਾ ਇਹਨਾਂ ਦੇ ਘਰ ਰਹਿਣੇ ਨਾ ਇਹਨਾਂ ਦੇ ਬੱਚਿਆਂ ਦੇ ਸਕੂਲ ਜਾਂਦੇ ਰੁਕੇ ਰਹਿਣੇ ਸੋ ਅੱਜ ਟਾਈਮ ਆ ਜੇ ਆਪਾਂ ਪਿਕੋਏ ਜਿਹੜੇ ਹੜਾਏ ਆ ਉਹ ਇਹਨਾਂ ਦੀ ਗਲਤੀ ਨਹੀਂ ਸੀ ਉਹ ਹੜ੍ਹ ਲਿਆਂਦੇ ਗਏ ਸੀ ਜਿਹੜੀਆਂ ਇਹਨਾਂ ਦੇ ਜ਼ਮੀਨਾਂ ਐ ਕੋਈ ਨਹਿਰੀ ਜ਼ਮੀਨਾਂ ਨਹੀਂ ਐ ਰਜਿਸਟਰਡ ਜ਼ਮੀਨਾਂ ਨਹੀਂ ਐ ਵੈਸੇ ਤੇ ਚਾਹੀਦਾ ਸਰਕਾਰਾਂ ਅੱਗੇ ਆਉਣ ਸਰਕਾਰਾਂ ਦੀਆਂ ਗਲਤੀਆਂ ਸੀ ਅਣਗਹਿਲੀਆਂ ਸੀ ਪਰ ਜੇ ਸਰਕਾਰਾਂ ਨਹੀਂ ਆਉਂਦੀਆਂ ਵੈਸੇ ਤੇ ਅਸੀਂ ਅਪੀਲ ਕਰਦੇ ਆਂ ਵੀ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਜੇ ਸਰਕਾਰਾਂ ਨਹੀਂ ਆਉਂਦੀਆਂ ਤੇ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਆ ਉਹ ਲੋਕ ਜਿਹੜੇ ਸੁਖੀ ਨੇ ਉਹ ਅੱਗੇ ਆਉਣ ਔਰ ਅੱਜ ਪੈਸਾ ਇਕੱਠਾ ਕਰਨ ਦੀ ਲੋੜ ਨਹੀਂ ਪੈਸਾ ਇਕੱਠਾ ਹੋ ਚੁੱਕਾ ਅੱਜ ਸਿਰਫ ਤੇ ਸਿਰਫ ਉਸ ਪੈਸੇ ਨੂੰ ਸਹੀ ਜਗ੍ਹਾ ਤੇ ਪਹੁੰਚਾਉਣ ਦੀ ਲੋੜ ਹੈ ਉੱਥੇ ਡੀਜ਼ਲ ਪਹੁੰਚਾਉਣ ਦੀ ਲੋੜ ਹੈ ਉੱਥੇ ਡਾਇਰੈਕਟਰ ਪਹੁੰਚਾਉਣ ਦੀ ਲੋੜ ਹੈ ਜਿਹੜੇ ਲੋਕ ਅੱਗੇ ਲੱਗੇ ਆ ਜਿਹੜੇ ਲੋਕ ਮਿਹਨਤ ਕਰ ਰਹੇ ਆ ਉਹਨਾਂ ਤੱਕ ਉਹ ਰਿਸੋਰਸਸ ਪਹੁੰਚਾਈਏ ਮੈਂ ਪਿੰਡ ਤੁਹਾਡੇ ਤੱਕ ਦਿਨਾਲ ਦਿੱਤੇ ਆ ਦੱਸ ਦਿੱਤਾ ਕਿ ਉੱਥੇ ਛੋਟਾ ਕਿਸਾਨ ਆ ਉਹਨਾਂ ਨੂੰ ਲੋੜ ਆ ਸਾਡੀ ਟੀਮ ਲੱਗੀ ਆ ਜੇ ਤੁਸੀਂ ਸਾਡੀ ਟੀਮ ਨੂੰ ਜੁਆਇਨ ਕਰਨਾ ਚਾਹੁੰਦੇ ਜੋ ਨੰਬਰ ਮੈਂ ਥੱਲੇ ਦੇ ਰਿਹਾ ਤੁਸੀਂ ਉਹਨਾਂ ਨਾਲ ਜੁਆਇਨ ਕਰ ਸਕਦੇ ਜੋ ਜੇ ਟਰੈਕਟਰ ਭੇਜ ਸਕਦੇ ਟਰੈਕਟਰ ਭੇਜੋ ਜੇ ਡੀਜ਼ਲ ਭੇਜ ਸਕਦੇ ਡੀਜ਼ਲ ਭੇਜੋ ਟਾਈਮ ਅੱਜ ਤੇ ਮੈਂ ਧੰਨਵਾਦੀ ਹਾਂ ਸਾਡੇ ਨਾਲ ਮੈਂ ਤੁਹਾਨੂੰ ਇੱਕ ਦੱਸ ਦੇਣਾ ਤੁਹਾਨੂੰ ਮੈਂ ਇੱਕ ਜੋਸ਼ ਕੀ ਹੁੰਦਾ ਨੌਜਵਾਨੀ ਕੀ ਆ ਉਹਦੀ ਮਿਸਾਲ ਤੁਹਾਨੂੰ ਦੇਣ ਲੱਗਾ ਪਟਿਆਲੇ ਤੋਂ ਸਾਡੇ ਨਾਲ ਮੁੰਡੇ ਲੱਗੇ ਆ ਘੱਗਰ ਨੇਰ ਤੋਂ ਕਗਰਦਰੀਆ ਤੋਂ ਆਏ ਆ 200 200 ਕਿਲੋਮੀਟਰ ਦੂਰ ਆਪਣਾ ਘਰ-ਬਾਰ ਛੱਡ ਕੇ ਆਪਣੀਆਂ ਪੈਣੀਆਂ ਛੱਡ ਕੇ 70 ਦਿਨ ਹੋ ਗਏ ਸਾਡੇ ਨਾਲ ਲੱਗੇ ਦਿਨ ਰਾਤ ਇੱਕ ਕਰਨਦੇ ਆ। ਜ਼ਮੀਨ ਦੇ ਵਿੱਚ ਹੀ ਉਹਨਾਂ ਨੇ ਬੋਰ ਕੀਤੇ ਉੱਥੇ ਹੀ ਪਾਣੀ ਉੱਥੇ ਕਿਚਨ ਉੱਥੇ ਹੀ ਸਭ ਹੋ ਗਿਆ। ਕੋਈ ਮੈਡੀਕਲ ਦੀ ਸੇਵਾ ਕਰ ਰਿਹਾ ਕੋਈ ਨਾਲ ਆ ਕੇ ਟਰੈਕਟਰਾਂ ਤੇ ਲੱਗਾ। ਪਰ ਬਾਈ ਗੱਲ ਐ ਹੀ ਆ ਕਿ ਉਹ ਕੱਲੇ ਨਹੀਂ ਕਰ ਸਕਦੇ। ਟਾਈਮ ਹੋਣਿਆ ਜੇ ਆਪਾਂ ਇਹਨਾਂ ਦਾ ਸਾਥ ਦੇ ਤਾ ਉਹਨਾਂ ਕਿਸਾਨਾਂ ਦੀਆਂ ਬਾਹਾਂ ਫੜ ਲੀਆਂ ਆਪਾਂ ਪੰਜਾਬ ਨੂੰ ਵਾਪਸ ਪੈਰਾਂ ਤੇ ਖੜੇ ਕਰਤਾਗੇ। ਪਰ ਟਾਈਮ ਜ਼ਿਆਦਾ ਨਹੀਂ ਸਿਰਫ ਤੇ ਸਿਰਫ 20 ਦਿਨ। ਬਾਦ ਵਿੱਚ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਬਾਦ ਵਿੱਚ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ ਟਾਈਮ ਹੋਣਿਆ ਖੜੇ ਹੋਣ ਦਾ ਤੇ ਮੈਂ ਫਿਰ ਧੰਨਵਾਦੀ ਉਹਨਾਂ ਸੰਪਰਤਾਵਾਂ ਦਾ ਉਹਨਾਂ ਮਹਾਪੁਰਸ਼ਾਂ ਦਾ ਜਿਹੜੇ ਮਿਹਨਤਾਂ ਕਰਨਦੇ ਬੰਨਾਂ ਤੇ ਤੁਸੀਂ ਬੰਨ ਬੰਨੇ ਤੇ ਅਸੀਂ ਅੱਜ ਪੈੜੀਆਂ ਦੇ ਵਿੱਚ ਬਣ ਜੁਗੇ ਹੋਏ ਹਾਂ ਪਰ ਗੱਲ ਇਹ ਕੰਮ ਹਜੇ ਬਾਕੀ ਆ ਹਜ਼ਾਰਾਂ ਏਕੜ ਹਜੇ ਬਾਕੀ ਆ ਪਿੰਡ ਗਣਾਤ ਤੇ ਮੁੰਡਾ ਮੁੰਡਾ ਪਿੰਡ ਧੁੰਦੇ ਤੋਂ ਕਰਕੇ ਤੱਕ ਉਹ ਸਾਰਾ ਬਿਆਸ ਦਾ ਏਰੀਆ ਜੋਲ ਕਲੇ ਹੋਰ ਉਹ ਸਾਰੇ ਏਰੀਆ ਦੇ ਵਿੱਚ ਲੋੜਿਆ ਸਟੇਟ ਵਾਚਰ ਕੇ ਪਹੁੰਚੀ ਤਨ